ਸੋ ਦੱਸਣਾ ਚਾਹੁੰਦੇ ਕਿ ਅੱਜ Punjab taxi operator union register number ਇਕੱਤੀ nawanshahr ਦੀ ਟੀਮ ਵੱਲੋਂ ਅੱਜ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਸਾਡੇ nawanshahr ਜ਼ਿਲ੍ਹੇ ਤੋਂ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਉਹ ਮੱਖਣ ਸਿੰਘ ਹੰਸਰੋ ਜੀ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਸਾਡੇ ਬਾਈ ਇੱਧਰ ਅਮਨਦੀਪ ਸਿੰਘ ਜੀ ਬੰਗਿਆਂ ਤੋਂ ਬਲਾਕ ਦੇ ਚੇਅਰਮੈਨ, ਇਹਨਾਂ ਨੂੰ ਅ, ਲਾਇਆ ਗਿਆ। ਸੋ ਸਾਡੀ ਪੰਜਾਬ ਟੈਕਸੀ ਓਪਰੇਟਰ ਯੂਨੀਅਨ ਦੀ ਜਿਵੇਂ ਕਿ ਸਾਡੀ ਅ, ਪਹਿਲੀ ਸਾਡੀ ਇੱਕੋ ਗੱਲ ਹੈ ਕਿ ਸਾਡੇ ਜਿਹੜੇ ਡਰਾਈਵਰ ਵੀਰ ਹੈ, ਜੋ ਆਪਣੇ ਕਿੱਤਾ ਕਰਦੇ ਆ, ਰੁਜ਼ਗਾਰ ਕਰਦੇ ਆ, ਇਹਨਾਂ ਦੇ ਆਪਾਂ ਵੱਧ ਤੋਂ ਵੱਧ ਸਾਥ ਦਈਏ। ਸਾਡੀ ਪੰਜਾਬ ਟੈਕਸੀ ਓਪਰੇਟਰ ਯੂਨੀਅਨ ਵੱਲੋਂ ਇੱਕ ਜਿਹੜੀ ਹੈਲਪਲਾਈਨ ਇੱਕ ਚੱਲ ਰਹੀ ਆ, ਜਿਹਦੇ ਵਿੱਚ ਸਭ ਤੋਂ ਵੱਧ ਪੂਰੇ ਪੰਜਾਬ ਚੋਂ nawanshahr ਦੇ ਮੈਂਬਰ ਜਿਹੜੇ ਉਹ ਡਿਊਟੀਆਂ ਦਿੰਦੇ ਆ। ਤੇ ਅਸੀਂ ਕੋਈ ਵੀ ਵੀਰ ਅੱਜ ਮੰਨ ਲਓ ਸਾਡਾ ਕੋਈ ਨਵੇਂ ਸ਼ਹਿਰ ਦੀ ਗੱਡੀ ਪੂਰੇ ਪੰਜਾਬ ਦੇ ਚੌ ਤੇਈ ਜ਼ਿਲ੍ਹੇ ਜਾਂ ਸੱਤ ਸਟੇਟਾਂ 'ਚ ਕਿਤੇ ਵੀ ਗਈ ਹੋਵਾ, ਉੱਥੇ ਹਰ ਵੇਲੇ ਸਾਡੇ ਵੀਰ ਇੱਕ ਦੂਜੇ ਦੀ ਮਦਦ ਕਰਦੇ ਆ। ਤੇ ਇਸੇ ਤਰ੍ਹਾਂ ਸਾਡਾ ਕੋਈ ਵੀਰ ਬਾਹਰ ਗਿਆ ਜਾਂ ਕੋਈ ਬਾਹਰਲੀ ਗੱਡੀ ਨਵੇਂ ਸ਼ਹਿਰ 'ਚ ਆਈ, ਉਹਦਾ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਉਹਦੀ ਸੇਵਾ ਕਰੀਏ, ਕੋਈ ਉਹਨੂੰ ਪ੍ਰੋਬਲਮ ਹੈ ਤੇ ਉਹਦੀ ਪ੍ਰੋਬਲਮ ਦਾ ਹੱਲ ਕਰੀਏ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਟੈਕਸੀ ਓਪਰੇਟਰ ਯੂਨੀਅਨ ਵੱਲੋਂ ਜਿਹੜਾ ਕਿ ਆਪਣੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਹੈ, ਉਹ ਦਿੱਤਾ ਜਾਵੇਗਾ। ਉਹ ਹੋਵੇਗਾ ਸਾਡਾ ਜਿਹੜਾ ਕਿ ਆਪਣੇ ਕਿੱਤੇ ਨੂੰ ਅਸੀਂ ਜਿੱਥੇ ਤੱਕ ਵੀ ਆਪਣੇ ਬਚਾਉਣ ਲਈ, ਚਾਹੇ ਆਰਟੀਓ ਸਾਹਿਬ ਹੈ, ਚਾਹੇ ਡੀਸੀ ਸਾਹਿਬ ਹੈ, ਉਹਨਾਂ ਤੱਕ ਆਪਣੀਆਂ ਮੰਗਾਂ ਪਹੁੰਚਾਉਣੀਆਂ। ਤੋ ਮੈਂ ਆਸ ਰੱਖਦਾ ਸਾਡੇ ਮੱਖਣ ਸਿੰਘ ਹੰਸਰੋ ਜੀ ਸਾਡੀ ਜਿਹੜੀ ਗੱਲ ਹੈ, ਸਾਡੇ ਪੂਰੇ ਜਿਹੜਾ ਜ਼ਿਲ੍ਹੇ ਦੇ ਸਾਡੇ ਕਿੱਤੇ ਨਾਲ ਜੁੜੇ ਵਾ, ਉਹਨਾਂ ਦੀ ਗੱਲ ਬਹੁਤ ਵਧੀਆ ਤਰੀਕੇ ਨਾਲ ਸਾਡੇ ਜ਼ਿਲ੍ਹਾ ਲੈਵਲ ਤੱਕ ਲੈ ਕੇ ਜਾਣਗੇ। ਸੋ ਇਹਨਾਂ ਗੱਲਾਂ ਦਾ ਹੀ ਮੈਂ ਧੰਨਵਾਦ ਕਰਦਾ ਜੀ।
ਮੈਂ ਮੱਖਣ ਸਿੰਘ, ਪਿੰਡ ਹੰਸਰੋਂ ਤੋਂ। ਅੱਜ ਦਾਸ ਨੂੰ Punjab taxi unian ਵੱਲੋਂ ਸਰਬਸੰਮਤੀ ਨਾਲ ਜ਼ਿਲ੍ਹਾ ਪ੍ਰਧਾਨ ਦੀ ਸੇਵਾ ਦਿੱਤੀ ਗਈ ਹੈ। ਮੈਂ ਆਸ ਕਰਦਾ ਹਾਂ ਕਿ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਟੈਕਸੀ ਵਾਲੇ ਭਰਾ ਆ, ਵੀਰ ਹੈ, ਇਹ ਮੇਰਾ ਸਾਥ ਦੇਣਗੇ ਔਰ ਮੈਂ ਇਹਨਾਂ ਦੀ ਸੇਵਾ ਲਈ ਦਿਨ ਰਾਤ ਹਾਜ਼ਰ ਹਾਂ। ਚਾਹੇ ਉਹ ਕਿਸੇ ਵੀ ਜ਼ਿਲ੍ਹੇ ਦਾ ਜਾਂ ਕਿਸੇ ਪੰਜਾਬ ਲੈਵਲ ਦੇ ਵੀ ਆ ਕੋਈ ਕੰਮ ਹੈ ਸਾਡੇ ਟੈਕਸੀ ਵੀਰਾਂ ਦੇ, ਸਾਨੂੰ ਅੱਧੀ ਰਾਤ ਨੂੰ ਵੀ ਸਹਿਯੋਗ ਕਰੋਗੇ, ਮੈਂ ਅੱਧੀ ਰਾਤ ਨੂੰ ਵੀ ਹਾਜ਼ਰ ਹਾਂ ਜੀ। ਇਹਨਾਂ ਦਾ ਮੈਨੂੰ ਸਰਬਸੰਮਤੀ ਨਾਲ ਸੇਵਾ ਦੇਣ ਲਈ ਤਹਿ ਦਿਲੋਂ ਧੰਨਵਾਦੀ ਹਾਂ ਸਾਰੇ ਵੀਰਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ, Punjab taxi unian P B ਇਕੱਤੀ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਨਹੀਂ ਮੈਨੂੰ ਬੰਗਿਆ ਬਲਾਕ ਦਾ ਚੇਅਰਮੈਨ ਨਿਯੁਕਤ ਕੀਤਾ ਆ। ਮੈਂ ਤਨੋਂ ਮਨੋਂ ਆਪਣੀ ਇਸ ਟੀਮ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਅਤੇ ਮੈਂ ਜਦੋਂ ਵੀ ਮੈਨੂੰ ਹਾਕ ਮਾਰੂਗਾ, ਦਿਨ ਰਾਤ ਮੈਂ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਨਾਜ਼ਰ ਹਾਂ।
Punjab taxi operator union Punjab taxi operator union Punjab taxi operator union
ਜਿੰਦਾਬਾਦ। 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 ਸੋ ਦੱਸਣਾ ਚਾਹੁੰਦੇ ਕਿ ਅੱਜ Punjab taxi operator union register number ਇਕੱਤੀ nawanshahr ਦੀ ਟੀਮ ਵੱਲੋਂ ਅੱਜ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਸਾਡੇ nawanshahr ਜ਼ਿਲ੍ਹੇ ਤੋਂ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਉਹ ਮੱਖਣ ਸਿੰਘ ਹੰਸਰੋ ਜੀ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਸਾਡੇ ਬਾਈ ਇੱਧਰ ਅਮਨਦੀਪ ਸਿੰਘ ਜੀ ਬੰਗਿਆਂ ਤੋਂ ਬਲਾਕ ਦੇ ਚੇਅਰਮੈਨ, ਇਹਨਾਂ ਨੂੰ ਅ, ਲਾਇਆ ਗਿਆ।
ਸੋ ਸਾਡੀ ਪੰਜਾਬ ਟੈਕਸੀ ਓਪਰੇਟਰ ਯੂਨੀਅਨ ਦੀ ਜਿਵੇਂ ਕਿ ਸਾਡੀ ਪਹਿਲੀ ਸਾਡੀ ਇੱਕੋ ਗੱਲ ਹੈ ਕਿ ਸਾਡੇ ਜਿਹੜੇ ਡਰਾਈਵਰ ਵੀਰ ਹੈ ਜੋ ਆਪਣੇ ਕਿੱਤਾ ਕਰਦੇ ਆ, ਰੁਜ਼ਗਾਰ ਕਰਦੇ ਆ, ਇਹਨਾਂ ਦੇ ਆਪਾਂ ਵੱਧ ਤੋਂ ਵੱਧ ਸਾਥ ਦਈਏ। ਸਾਡੀ ਪੰਜਾਬ ਟੈਕਸੀ ਓਪਰੇਟਰ ਯੂਨੀਅਨ ਵੱਲੋਂ ਇੱਕ ਜਿਹੜੀ ਹੈਲਪਲਾਈਨ ਇੱਕ ਚੱਲ ਰਹੀ ਆ, ਜਿਹਦੇ ਵਿੱਚ ਸਭ ਤੋਂ ਵੱਧ ਪੂਰੇ ਪੰਜਾਬ 'ਚੋਂ nawanshahr ਦੇ ਮੈਂਬਰ ਜਿਹੜੇ ਉਹ ਡਿਊਟੀਆਂ ਦਿੰਦੇ ਆ। ਅਤੇ ਅਸੀਂ ਕੋਈ ਵੀ ਵੀਰ ਅੱਜ ਮੰਨ ਲਓ ਸਾਡਾ ਕੋਈ ਨਵੇਂ ਸ਼ਹਿਰ ਦੀ ਗੱਡੀ ਪੂਰੇ ਪੰਜਾਬ ਦੇ ਚੌ ਤੇਈ ਜ਼ਿਲ੍ਹੇ ਜਾਂ ਸੱਤ ਸਟੇਟਾਂ 'ਚ ਕਿਤੇ ਵੀ ਗਈ ਹੋਵਾ, ਉੱਥੇ ਹਰ ਵੇਲੇ ਸਾਡੇ ਵੀਰ ਇੱਕ ਦੂਜੇ ਦੀ ਮਦਦ ਕਰਦੇ ਆ। ਅਤੇ ਇਸੇ ਤਰ੍ਹਾਂ ਸਾਡਾ ਕੋਈ ਵੀਰ ਬਾਹਰ ਗਿਆ ਜਾਂ ਕੋਈ ਬਾਹਰਲੀ ਗੱਡੀ ਨਵੇਂ ਸ਼ਹਿਰ 'ਚ ਆਈ, ਉਹਦਾ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨੂੰ ਉਹਦੀ ਸੇਵਾ ਕਰੀਏ, ਕੋਈ ਉਹਨੂੰ ਪ੍ਰੋਬਲਮ ਹੈ ਤੇ ਉਹਦੀ ਪ੍ਰੋਬਲਮ ਦਾ ਹੱਲ ਕਰੀਏ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਟੈਕਸੀ ਓਪਰੇਟਰ ਯੂਨੀਅਨ ਵੱਲੋਂ ਜਿਹੜਾ ਕਿ ਆਪਣੇ ਡੀ ਸੀ ਸਾਹਿਬ ਨੂੰ ਇੱਕ ਮੰਗ ਪੱਤਰ ਹੈ ਉਹ ਦਿੱਤਾ ਜਾਵੇਗਾ। ਉਹ ਹੋਵੇਗਾ ਸਾਡਾ ਜਿਹੜਾ ਕਿ ਆਪਣੇ ਕਿੱਤੇ ਨੂੰ ਅਸੀਂ ਜਿੱਥੇ ਤੱਕ ਵੀ ਆਪਣੇ ਬਚਾਉਣ ਲਈ, ਚਾਹੇ ਆਰ ਟੀ ਓ ਸਾਹਿਬ ਹੈ ਚਾਹੇ ਡੀ ਸੀ ਸਾਹਿਬ ਹੈ, ਉਹਨਾਂ ਤੱਕ ਆਪਣੀਆਂ ਮੰਗਾਂ ਪਹੁੰਚਾਉਣੀਆਂ। ਤੋ ਮੈਂ ਆਸ ਰੱਖਦਾ ਸਾਡੇ ਮੱਖਣ ਸਿੰਘ ਹੰਸਰੋ ਜੀ ਸਾਡੀ ਜਿਹੜੀ ਗੱਲ ਹੈ, ਸਾਡੇ ਪੂਰੇ ਜਿਹੜਾ ਜ਼ਿਲ੍ਹੇ ਦੇ ਸਾਡੇ ਕਿੱਤੇ ਨਾਲ ਜੁੜੇ ਵਾ, ਉਹਨਾਂ ਦੀ ਗੱਲ ਬਹੁਤ ਵਧੀਆ ਤਰੀਕੇ ਨਾਲ ਸਾਡੇ ਜ਼ਿਲ੍ਹਾ ਲੈਵਲ ਤੱਕ ਲੈ ਕੇ ਜਾਣਗੇ। ਸੋ ਇਹਨਾਂ ਗੱਲਾਂ ਦਾ ਹੀ ਮੈਂ ਧੰਨਵਾਦ ਕਰਦਾ ਜੀ।
ਮੈਂ ਮੱਖਣ ਸਿੰਘ ਪਿੰਡ ਹੰਸਰੋਂ ਤੋਂ। ਅੱਜ ਦਾਸ ਨੂੰ ਪੰਜਾਬ taxi unian ਵੱਲੋਂ ਸਰਬਸੰਮਤੀ ਨਾਲ ਜਿਲ੍ਹਾ ਪ੍ਰਧਾਨ ਦੀ ਸੇਵਾ ਦਿੱਤੀ ਗਈ ਹੈ। ਮੈਂ ਆਸ ਕਰਦਾ ਹਾਂ ਕਿ ਸਾਰੇ ਜ਼ਿਲ੍ਹੇ ਦੇ ਜਿੰਨੇ ਵੀ ਟੈਕਸੀ ਵਾਲੇ ਭਰਾ ਆ, ਵੀਰ ਹੈ, ਇਹ ਮੇਰਾ ਸਾਥ ਦੇਣਗੇ ਔਰ ਮੈਂ ਇਹਨਾਂ ਦੀ ਸੇਵਾ ਲਈ ਦਿਨ ਰਾਤ ਹਾਜ਼ਰ ਹਾਂ, ਚਾਹੇ ਉਹ ਕਿਸੇ ਵੀ ਜ਼ਿਲ੍ਹੇ ਦਾ ਜਾਂ ਕਿਸੇ ਪੰਜਾਬ ਲੈਵਲ ਦੇ ਵੀ ਆ ਕੋਈ ਕੰਮ ਹੈ ਸਾਡੇ ਟੈਕਸੀ ਵੀਰਾਂ ਦੇ, ਸਾਨੂੰ ਅੱਧੀ ਰਾਤ ਨੂੰ ਵੀ ਸਹਿਯੋਗ ਕਰੋਗੇ, ਮੈਂ ਅੱਧੀ ਰਾਤ ਨੂੰ ਵੀ ਹਾਜ਼ਰ ਹਾਂ ਜੀ। ਇਹਨਾਂ ਦਾ ਮੈਨੂੰ ਸਰਬਸੰਮਤੀ ਨਾਲ ਸੇਵਾ ਦੇਣ ਲਈ ਤਹਿ ਦਿਲੋਂ ਧੰਨਵਾਦੀ ਹਾਂ ਸਾਰੇ ਵੀਰਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ Amandeep Singh, Punjab taxi union P B ਇਕੱਤੀ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਇਹਨੇ ਮੈਨੂੰ ਬੰਗਿਆ ਬਲਾਕ ਦਾ ਚੇਅਰਮੈਨ ਨਿਯੁਕਤ ਕੀਤਾ ਆ। ਮੈਂ ਤਨੋਂ ਮਨੋਂ ਆਪਣੀ ਇਸ ਟੀਮ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਅਤੇ ਮੈਂ ਜਦੋਂ ਵੀ ਮੈਨੂੰ ਹਾਕ ਮਾਰੂਗਾ, ਦਿਨ ਰਾਤ ਮੈਂ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਨਾਜ਼ਰ ਹਾਂ।
Punjab taxi operator union Punjab taxi operator union Punjab taxi operator union.
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।